ਤੁਸੀਂ ਦੇਖ ਰਹੇ ਹੋ G D B news ਤੇ ਮੈਂ ਤੁਹਾਡਾ ਆਪਣਾ mohindrpalloomba। ਅੱਜ ਤੁਹਾਨੂੰ ਲੈ ਕੇ ਆਏ ਹਾਂ ਮੋਗੇ ਦੀ ਛੱਤੀ ਸਾਲ ਪੁਰਾਣੀ ਟਰੈਕਟਰ ਮੰਡੀ ਦੇ ਵਿੱਚ, ਜੋ ਉੱਨੀ ਸੌ ਅਠਾਸੀ ਦੇ ਵਿੱਚ ਸ਼ੁਰੂ ਹੋਈ। ਮੋਗਾ ਲੁਧਿਆਣਾ ਰੋਡ ਤੇ ਅਤੇ ਬਰਨਾਲਾ ਅੰਮ੍ਰਿਤਸਰ ਰੋਡ ਦੀ ਕ੍ਰੋਸਿੰਗ ਜੋ ਮੋਗਾ ਬਾਈਪਾਸ ਤੇ ਪੈਂਦੀ ਹੈ, ਜਿਹਨੂੰ ਬੁੱਘੀਪੁਰਾ ਚੌਂਕ ਕਿਹਾ ਜਾਂਦਾ ਹੈ, ਉੱਥੇ ਇਹ ਮੰਡੀ ਲੱਗਦੀ ਹੈ। ਪਿਛਲੇ ਛੱਤੀ ਸਾਲ ਤੋਂ ਇਹ ਮੰਡੀ ਹੈ ਜਿਹੜੀ ਇਸੇ ਤਰ੍ਹਾਂ ਲੱਗਦੀ ਆ ਰਹੀ ਹੈ। ਔਰ ਜਦੋਂ ਦਾ ਇਹ ਪੁਲ ਬਣਿਆ ਤਕਰੀਬਨ ਪਿਛਲੇ ਤੇਰਾਂ ਚੌਦਾਂ ਸਾਲ ਤੋਂ, ਉਦੋਂ ਦੇ ਜਿਹੜੀ ਇਹ ਟਰੈਕਟਰ ਮੰਡੀ ਹੈ ਉਹਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਰਹੇ। ਉਹਦਾ ਕਾਰਨ ਇਹ ਹੈ ਕਿ ਸੜਕ ਬਣਨ ਦੇ ਕਾਰਨ, ਪੁਲ ਨਿਕਲਣ ਦੇ ਕਾਰਨ ਦੋਨੇ ਇੰਟਰਸੈਕਸ਼ਨ ਬਣ ਗਈ, ਜਿਹੜਾ ਚਰਸਤਾ ਹੈਗਾ ਉੱਥੇ ਪੁਲ ਹੈ ਜਿਹੜੇ ਉਹ ਦੋਨੇ ਇਕੱਠੇ ਹੋ ਗਏ, ਜਿਹਦੇ ਕਰਕੇ ਜਿਹੜੀ ਮੰਡੀ ਵਾਲੀ ਜਗ੍ਹਾ ਹੈ ਉਹ ਤਕਰੀਬਨ ਅੱਠ ਹਿੱਸਿਆਂ ਦੇ ਵਿੱਚ ਵੰਡੀ ਜਾ ਚੁੱਕੀ ਆ। ਸੋ ਟਰੈਕਟਰ ਜਿਹੜੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਆਉਂਦੇ ਆ, ਉਹ ਮੰਡੀ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਖੜ੍ਹੇ ਕੀਤੇ ਜਾਂਦੇ ਆ, ਜਿਸ ਕਾਰਨ ਕਿਸਾਨਾਂ ਨੂੰ ਬਹੁਤ ਸਾਰੀ ਸਮੱਸਿਆ ਜਿਹੜੀ ਆਉਂਦੀ ਹੈ ਟਰੈਕਟਰ ਪਸੰਦ ਕਰਨ ਦੇ ਵਿੱਚ, ਉਹਦੀ ਟਰਾਈ ਲੈਣ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਤੋਰਾ ਫੇਰਾ ਕਰਦੇ ਹੋਏ ਜਿਹੜੀ ਕਿਸੇ ਨੂੰ ਵੀ ਸੱਟ ਲੱਗਣ ਦਾ ਡਰ ਹੈ ਜਿਹੜਾ ਉਹ ਬਣਿਆ ਰਹਿੰਦਾ ਹੈ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਸੜਕ ਦੇ ਉੱਤੇ। ਸੋ ਇਸ ਵਿਸ਼ੇ ਨੂੰ ਲੈ ਕੇ ਜਿਹੜੇ ਅੱਜ ਅਸੀਂ ਇਸ ਮੰਡੀ ਦਾ ਦੌਰਾ ਕੀਤਾ ਔਰ ਇੱਥੇ ਕਿਸਾਨਾਂ ਨਾਲ ਤੇ ਮੰਡੀ ਦੇ ਵਿੱਚ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ ਜਾਂ ਮੰਡੀ ਦੇ ਵਿੱਚ ਜਿਹੜੇ ਆ ਰਹੇ ਆ ਲੋਕ, ਉਹਨਾਂ ਨਾਲ ਗੱਲਬਾਤ ਕੀਤੀ, ਇੱਥੋਂ ਦੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਹਾਸਲ ਕੀਤੀ ਅਤੇ ਉਹਨਾਂ ਵੱਲੋਂ ਕਿਸਾਨਾਂ ਨੂੰ ਵੀ ਬਹੁਤ ਵਧੀਆ ਵਧੀਆ ਸੁਝਾਅ ਦਿੱਤੇ ਗਏ। ਆਓ ਤੁਹਾਨੂੰ ਅੱਜ ਮੋਗੇ ਦੀ ਟਰੈਕਟਰ ਮੰਡੀ ਦੇ ਦਰਸ਼ਨ ਕਰਾਈਏ। ਤੁਸੀਂ ਦੇਖ ਰਹੇ ਹੋ G D B news ਤੇ ਮੈਂ ਤੁਹਾਡਾ ਆਪਣਾ mohindrpalloomba। ਅੱਜ ਅਸੀਂ ਪਹੁੰਚੇ ਹਾਂ ਮੋਗੇ ਦੀ ਟਰੈਕਟਰ ਮੰਡੀ ਦੇ ਵਿੱਚ, ਜੋ ਕਿ ਬੁੱਘੀਪੁਰਾ ਚੌਂਕ ਲੁਧਿਆਣਾ ਰੋਡ ਤੇ ਲੱਗਦੀ ਆ ਹਰ ਐਤਵਾਰ ਨੂੰ। ਤੇ ਬੜੀ ਮਿਹਨਤ ਦੇ ਨਾਲ ਅਸੀਂ ਉਸ ਇਨਸਾਨ ਨੂੰ ਲੱਭਿਆ ਜਿਹੜਾ ਇਸ ਮੰਡੀ ਦੇ ਵਿੱਚ ਸਭ ਤੋਂ ਪੁਰਾਣਾ ਹੈ। ਕਹਿਣ ਤੋਂ ਭਾਵ ਕੀ ਹੈ ਕਿ ਵੈਸੇ ਤਾਂ ਇਹਨਾਂ ਤੋਂ ਵੀ ਪੁਰਾਣੇ ਬਹੁਤ ਸਾਰੇ ਲੋਕ ਸੀਗੇ, ਪਰ ਉਹ ਇਸ ਦੁਨੀਆ ਤੇ ਨਹੀਂ ਗਏ। ਸੋ ਜਦੋਂ ਤੋਂ ਇਹਨਾਂ ਨੇ ਇਸ ਟਰੈਕਟਰ ਮੰਡੀ ਦੇ ਵਿੱਚ ਆਉਣਾ ਸ਼ੁਰੂ ਕੀਤਾ ਹੈ, ਆਪਾਂ ਉਦੋਂ ਤੋਂ ਇਹਨਾਂ ਦਾ ਇਤਿਹਾਸ ਹੈ ਜਿਹੜਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਸੁਖਦੇਵ ਸਿੰਘ ਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਖਾਨਵੱਧ।
ਤਖਾਨਵੱਧ।
ਹਾਂ।
ਬਾਈ ਜੀ, ਤੁਸੀਂ ਕਦੋਂ ਤੋਂ ਇਸ ਮੰਡੀ ਦੇ ਵਿੱਚ ਆ ਰਹੇ ਹੋ?
ਅਸੀਂ ਬਾਨਵੇਂ ਤੋਂ ਆਏ ਹਾਂ ਜੀ।
ਉੱਨੀ ਸੌ ਬਾਨਵੇਂ।
ਉੱਨੀ ਸੌ ਬਾਨਵੇਂ ਤੋਂ।
ਤੇ ਤੁਹਾਡੇ ਤੋਂ ਪਹਿਲਾਂ ਇਹ ਮੰਡੀ ਲੱਗਦੀ ਸੀ?
ਪਹਿਲਾਂ ਲੱਗਦੀ ਸੀ, ਮਸਤਾਨ ਹੋਣੀ ਲਾਉਂਦੇ ਪਹਿਲਾਂ, ਕਲ- ਕਲੱਚ ਹੋਣੀ, ਕਰਨੈਲ ਹੋਣੀ, ਸੁਖਦੇਵ, ਕਰਨੈਲ ਇਹ ਲਾਉਂਦੇ ਸੀ ਪਹਿਲਾਂ, ਦਿਆਲ ਉਹ ਵੀ।
ਜਰਨੈਲ। ਤੇ ਤੁਹਾਡਾ ਕੀ ਖਿਆਲ ਆ ਵੀ ਇਹ ਮੰਡੀ ਤੁਹਾਡੇ ਤੋਂ ਪਹਿਲਾਂ ਕਿੰਨੇ ਕੁ ਸਾਲ ਪਹਿਲਾਂ ਲੱਗਦੀ ਸੀ? ਇਹ
ਸਾਥੋਂ ਪਹਿਲਾਂ ਤਿੰਨ ਚਾਰ ਸਾਲ ਲੱਗਦੇ।
ਤਿੰਨ ਚਾਰ ਸਾਲ ਪਹਿਲਾਂ।
ਹਾਂ
ਇਹਦਾ ਮਤਲਬ ਇਹ ਉੱਨੀ ਸੌ ਅਠਾਸੀ ਉਨਾਨਵੇਂ ਦੇ ਵਿੱਚ ਮੰਡੀ ਸ਼ੁਰੂ ਹੋਈ ਹੈ ਨਾ?
ਹਾਂਜੀ, ਅਠਾਸੀ ਉਨਾਨਵੇਂ 'ਚ।
ਅੱਛਾ ਬਾਈ ਜੀ, ਤੁਸੀਂ ਇਸ ਮੰਡੀ 'ਚ ਹਰ ਐਤਵਾਰ ਆਉਂਦੇ ਹੋ ਤੇ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀ ਮੰਡੀ ਹੈ ਉਹ ਅੱਗੇ ਨਾਲੋਂ ਡਿਵੈਲਪ ਹੋਈ ਹੈ ਕਿ ਜਿਹੜਾ ਘਟਿਆ ਕੰਮ ਅੱਗੇ ਨਾਲੋਂ?
ਅੱਗੇ ਨਾਲੋਂ ਘਟਿਆ ਕੰਮ।
ਘਟਿਆ।
ਹਾਂ ਜੀ।
ਟਰੈਕਟਰ ਘੱਟ ਆਉਂਦੇ ਆ?
ਨਹੀਂ, ਟਰੈਕਟਰ ਬਹੁਤ ਆਉਂਦਾ, ਗਾਹਕ ਘੱਟ ਆਉਂਦਾ।
ਗਾਹਕ ਘੱਟ ਆ ਰਿਹਾ। ਤੇ ਇਹ ਜਿਹੜੀ ਜਗ੍ਹਾ ਪੁਲ ਬਣਨ ਤੋਂ ਬਾਅਦ ਜਿਹੜੀ ਵੰਡੀ ਗਈ, ਉਹਦੇ ਨਾਲ ਤੁਹਾਨੂੰ ਕੋਈ ਤਕਲੀਫ ਨਹੀਂ ਹੁੰਦੀ ਇੱਥੇ?
ਤਕਲੀਫ ਹੁੰਦੀ ਹੈ, ਜੇ ਗੌਰਮੈਂਟ ਥਾਂ ਦੇਵੇ ਤਾਂ ਕਿਤੇ ਸਾਨੂੰ। ਅਸੀਂ
ਜਿਵੇਂ ਪਸ਼ੂਆਂ ਦੀ ਮੰਡੀ ਲਈ ਥਾਂ ਹੁੰਦਾ ਹੈ, ਜਿਵੇਂ ਦਾਣਾ ਮੰਡੀ ਲਈ ਥਾਂ ਹੁੰਦਾ ਹੈ, ਸਬਜ਼ੀ ਮੰਡੀ ਹੁੰਦੀ ਹੈ, ਇਸੇ ਤਰ੍ਹਾਂ ਟਰੈਕਟਰਾਂ ਦੀ ਮੰਡੀ ਲਈ ਵੀ ਤੁਹਾਨੂੰ ਜਗ੍ਹਾ ਚਾਹੀਦੀ ਹੈ ਪ੍ਰੋਪਰ।
ਜਗ੍ਹਾ ਚਾਹੀਦੀ ਹੈ, ਜਗ੍ਹਾ ਹੋਵੇ ਤਾਂ ਤੁਸੀਂ ਖੁੱਲ੍ਹੇ ਕਰਕੇ ਟਰੈਕਟਰ ਲਾਈ, ਹੁਣ ਇੱਥੇ ਸੜਕ 'ਤੇ ਖੜ੍ਹੇ ਆ।
ਸੜਕ 'ਤੇ ਖੜੀ ਆ, ਬਿਲਕੁਲ।
ਹਾਂ,
ਸੋ ਇਹਦੇ ਨਾਲ ਕਈ ਵਾਰੀ ਹਾਦਸਾ ਵੀ ਵਾਪਰ ਸਕਦਾ ਹੈ।
ਹੋ ਸਕਦਾ ਕੋਈ ਯਾਰ, ਜੇ ਕੋਈ ਗੱਲ ਭਾਣਾ ਵਰਤ ਜੇ ਤੇ ਸਭ ਇੱਥੇ ਕੰਮ ਖਰਾਬ ਹੀ ਹੋ ਸਕਦਾ।
ਟਰੈਕਟਰ ਨੂੰ ਜਿਸ ਤਰ੍ਹਾਂ ਜੱਟਾਂ ਦਾ ਗੱਡਾ ਕਿਹਾ ਜਾਂਦਾ ਵੀ ਇਹ ਗੱਡਾ ਇੱਕ ਤਰ੍ਹਾਂ ਦਾ ਨਾਲ, ਤਾਂ ਹੀ ਇਹਦਾ ਜਿਹੜਾ ਹੈਗਾ ਵੀ ਉਹ ਟੈਕਸ ਵਗੈਰਾ ਨਹੀਂ ਇਹਨੂੰ ਪੈਂਦੇ, ਜਾਂ ਕਹਿ ਲਓ ਕਿ ਵੀ ਇਹਦਾ ਨੰਬਰ ਹੈ ਜਿਹੜਾ ਉਹ ਜ਼ਰੂਰੀ ਨਹੀਂ ਕੀਤਾ ਜਾਂਦਾ, ਜਾਂ ਹੋਰ ਕਈ ਗੱਲਾਂ ਹੈਗੀਆਂ ਹੈ ਨਾ। ਅਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਤਾਂ ਕਿ ਕਿਸਾਨਾਂ ਨੂੰ ਜਿਹੜੀ ਉਹ ਟਰੈਕਟਰ ਤਾਂ ਵੇਚਣ ਖਰੀਦਣ ਦੀ ਲੋੜ ਪੈਂਦੀ ਪੈਂਦੀ ਹੈ, ਉਹਨਾਂ ਨਵੇਂ ਟਰੈਕਟਰ ਲੈਣ ਦੀ ਬਜਾਏ ਜੇਕਰ ਉਹ ਪੁਰਾਣਾ ਟਰੈਕਟਰ ਲੈ ਕੇ ਆਪਦਾ ਕੰਮ ਚਲਾ ਲੈਣ ਤਾਂ ਉਹ ਉਹ ਜਿਹੜਾ ਹੈਗਾ ਫਾਇਦਾ ਲੈ ਸਕਦੇ ਆ। ਤੁਸੀਂ ਸਰਕਾਰ ਤੋਂ ਕੀ ਮੰਗ ਕਰੋਗੇ ਕਿ ਵੀ ਜਿਹੜੇ ਮੰਡੀ ਹੈ ਉਹ ਚੱਲਦੀ ਰਹੇ, ਗਾਹਕ ਵੀ ਇੱਥੇ ਵੱਧ ਆਵੇ?
ਅਸੀਂ ਕਹਿੰਦੇ ਹਾਂ ਜੀ ਸਾਨੂੰ ਥਾਂ ਦਿੱਤਾ ਜਾਵੇ, ਕਿਤੇ ਖੁੱਲ੍ਹਾ ਥਾਂ ਹੋਵੇ ਅਤੇ ਗਾਹਕ ਆਵੇ, ਅਸੀਂ ਆਪਦਾ ਵੀ ਬਿਜ਼ਨਸ ਤੋਰੀ ਰੱਖੀਏ।
ਠੀਕ ਹੈ ਜੀ।
ਹਾਂਜੀ,
ਸੋ ਇਹ ਸਨ ਸੁਖਦੇਵ ਸਿੰਘ ਜੀ ਪਿੰਡ ਤਖਾਣਵਾ ਤੋਂ, ਜਿਨ੍ਹਾਂ ਨੇ ਇਸ ਮੰਡੀ ਦੇ ਇਤਿਹਾਸ ਬਾਰੇ ਵੀ ਸਾਨੂੰ ਜਾਣਕਾਰੀ ਦਿੱਤੀ ਹੈ ਤੇ ਸਰਕਾਰ ਤੋਂ ਇਹ ਮੰਗ ਵੀ ਕੀਤੀ ਹੈ ਕਿ ਜਿਸ ਤਰ੍ਹਾਂ ਹੋਰਾਂ ਮੰਡੀਆਂ ਲਈ ਸਰਕਾਰ ਜਗ੍ਹਾ ਪ੍ਰੋਵਾਈਡ ਕਰਾਉਂਦੀ ਹੈ ਤਾਂ ਸਾਨੂੰ ਜਿਹੜਾ ਟਰੈਕਟਰ ਮੰਡੀ ਲਈ ਪ੍ਰੋਪਰ ਜਗ੍ਹਾ ਦਿੱਤੀ ਜਾਵੇ ਤਾਂ ਕਿ ਸਾਨੂੰ ਸੜਕ ਦੇ ਉੱਤੇ ਟਰੈਕਟਰ ਨਾ ਵੇਚਣੇ ਪੈਣ, ਜਿਹਦੇ ਕਾਰਨ ਕਈ ਵਾਰ ਹਾਦਸੇ ਵਾਪਰਨ ਦਾ ਖਤਰਾ ਜਿਹੜਾ ਉਹ ਰਹਿੰਦਾ ਹੈ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਕੀ ਹੈ ਜੀ ਆਪਣਾ?
ਜਗਤਾਰ ਸਿੰਘ।
ਪਿੰਡ ਕਿਹੜਾ ਜੀ ਆਪਣਾ?
ਬੁੱਗੀਪੁਰਾ।
ਬੁੱਗੀਪੁਰਾ।
ਹਾਂ,
ਤੇ ਤੁਸੀਂ ਕੀ ਕਹਿਣਾ ਚਾਹੋਗੇ ਟਰੈਕਟਰ ਮੰਡੀ ਦੇ ਵਿੱਚ ਜਿਹੜੇ ਕਿਸਾਨ ਟਰੈਕਟਰ ਵੇਚਣ ਆਉਂਦੇ ਆ ਜਾਂ ਖਰੀਦਣ ਆਉਂਦੇ ਆ, ਜਾਂ ਆਮ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਮੈਂ ਕਹਿੰਦਾ ਮੈਂ ਪੁਰਾਣੇ ਟਰੈਕਟਰ ਖਰੀਦੋ ਆ ਕੇ, ਨਵਿਆਂ 'ਚ ਨਾ ਫਸੋ।
ਅੱਛਾ ਜੀ।
ਹਾਂ, ਮੁੜ ਕੇ ਛੇ ਮਹੀਨੇ ਕਿਸ਼ਤਾਂ ਦੀ ਫਿਰ ਵੇਂਹਦੇ ਤਾਂ ਠਾਂ। ਵੱਡੇ ਵੱਡੇ ਟਰੈਕਟਰ ਕਢਾ ਲੈਂਦੇ ਆ, ਵੱਡੇ ਵੱਡੇ ਲਾਉਂਦੇ ਡੈਕ, ਠੀਕ ਹੈ ਨਾ?
ਹਾਂ।
ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕਿ ਇਹ ਕੀ ਕਰੀ ਜਾਂਦੇ ਅਸੀਂ, ਠੀਕ ਹੈ ਨਾ? ਲੋਕਾਂ ਨੂੰ ਵਿਖਾਵੇ ਵਿਖਾਈ ਜਾਂਦੇ, ਗੁਆਂਢੀ ਨੂੰ ਵੇਖ ਲੈਂਦੇ ਵੀ ਉਹਦਾ ਅੱਠ ਸੌ ਪਚਵੰਜਾ ਚੱਲਦਾ, ਮੈਂ ਹੁਣ ਅਰਜਨ ਲਿਆਵਾਂ, ਅਰਜਨ ਵਾਲਾ ਦਾ ਮੈਂ ਸੋਨਾਲੀਕਾ ਲਿਆਵਾਂ, ਠੀਕ ਆ ਨਾ? ਅਤੇ ਐਂ ਨਹੀਂ ਵੇਂਹਦੇ ਵੀ ਸਾਡੀਆਂ ਜੁੱਲੀਆਂ ਵਿਖੀ ਜਾਂਦੀਆਂ ਅਤੇ ਨਾ ਪੰਗੇ ਲਓ, ਟਰੈਕਟਰ ਪੁਰਾਣੇ ਲਓ ਇੱਥੋਂ ਆ ਕੇ, ਠੀਕ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਪੁਰਾਣੇ ਟਰੈਕਟਰ ਖਰੀਦਣ ਅਤੇ ਆਪਦਾ ਬਚ ਜਾਣਗੇ ਅਤੇ ਨਹੀਂ ਇਹ ਮਾਂਜੇ ਜਾਣਗੇ। ਕੋ ਕੈਨੇਡਾ ਅਮਰੀਕਾ ਕੈਨੇਡਾ ਅਮਰੀਕਾ ਕਰੀ ਜਾਂਦੇ ਆ, ਬਸ ਇਹ ਇਹ ਸਾਰੇ ਲੋਕਾਂ ਦੇ ਪੁੱਠੇ ਹੁਣ ਕ- ਚੱਕਰ ਬਣੇ ਆ।
ਜਿਹੜੇ ਕੈਨੇਡਾ ਅਮਰੀਕਾ ਨਹੀਂ ਜਾਂਦੇ, ਉਹ ਇੱਥੇ ਆਪਦੇ ਸ਼ੌਕ ਪੂਰੇ ਕਰੀ ਜਾਂਦੇ ਆ।
ਕਰਦੇ ਆ,
ਸ਼ੌਕ ਪੂਰੇ ਸ਼ੌਕ ਪੂਰੇ ਕਰਨ ਦੇ ਚੱਕਰ ਦੇ ਵਿੱਚ ਜਣੇ ਦੀ ਕਰਜ਼ਾਈ ਹੋਈ ਜਾਂਦੇ ਤੁਹਾਡੇ ਕਹਿਣ ਤੋਂ।
ਕਰਜ਼ਾਈ ਹੋਈ ਜਾਂਦੇ ਆ। ਇੱਥੇ ਮ- ਸਮਾਂ ਇੱਥੇ ਆਪਦੇ ਪੁਰਾਣਾ ਟਰੈਕਟਰ ਲੈਣ ਜਿੰਨੇ ਕੁ ਪੈਸੇ ਕੋਲੇ ਆ, ਠੀਕ ਹੈ ਨਾ? ਇਹ ਤਾਂ ਨਹੀਂ ਵੀ ਛੇ ਮਹੀਨੇ ਕਿਸ਼ਤ ਆ ਜਾਊਗੀ। ਪੁਰਾਣਾ
ਮੈਂ ਮੈਂ ਇੱਥੇ ਦੇਖਿਆ ਵੀ ਜਿਹੜੇ ਟਰੈਕਟਰ ਵਧੀਆ ਵਧੀਆ ਚੰਗੀ ਕਹਿ ਲਓ ਕਿ ਵੀ ਉੱਚੇ ਮਾਡਲ ਦੇ ਟਰੈਕਟਰ ਹੈਗੇ ਆ, ਉਹਨਾਂ ਦੇ ਰੇਟ ਕਾਫੀ ਘੱਟ ਹੈ, ਤੇ ਜੇ ਉਹੀ ਏਜੰਸੀ ਚੋਂ ਲੈਣਾ ਹੋਵੇ ਤਾਂ ਉਹ ਪੰਦਰਾਂ ਲੱਖ ਦਾ ਟਰੈਕਟਰ ਹੈ, ਜੇ ਇੱਥੋਂ ਲੈਣਾ ਹੋਵੇ ਤਾਂ ਦੋ ਸਾਲ ਚੱਲਿਆ ਤਾਂ ਉਹ ਛੇ ਸੱਤ ਲੱਖ ਅੱਠ ਲੱਖ ਦਾ, ਹੈ ਨਾ?
ਹਾਂ, ਪੰਜ ਲੱਖ ਦਾ ਵੀ, ਚਾਰ ਲੱਖ ਦਾ ਵੀ ਮਿਲ ਜਾਂਦਾ, ਤਿੰਨ ਦਾ ਵੀ ਮਿਲ ਜਾਂਦਾ, ਠੀਕ ਹੈ ਨਾ? ਜਿਵੇਂ ਕੰਮ ਸਹੀ ਚੱਲਦਾ ਉਵੇਂ ਚਲਾਉਣ। ਅਤੇ ਕਰਜ਼ਾਈ ਹੋ ਕੇ ਮੁੜ ਕੇ ਪਤਾ ਤਾਂ ਉਦੋਂ ਲੱਗਦਾ ਜਦੋਂ ਕਿਸ਼ਤ ਆਉਂਦੀ ਆ। ਪਹਿਲੀ ਕਿਸ਼ਤ 'ਤੇ ਹੀ ਫਿਰ ਤੇਲੀਆਂ ਆ ਜਾਂਦੀਆਂ, ਠੀਕ ਹੈ ਨਾ? ਇਹ ਫਸੀ ਜਾਂਦੇ ਲੋਕ ਐਵੇਂ, ਇੱਕ ਤਾਂ ਗੁਆਂਢੀਆਂ ਨੂੰ ਵੇਖ ਕੇ ਵੀ ਨਵਾਂ ਲੈ ਲਈਏ, ਨਵਾਂ ਲੈ ਲਈਏ, ਵੱਡੇ ਵੱਡੇ ਡੈਕ ਲਵਾ ਲੈਂਦੇ ਆ। ਉਹੀ ਟਰੈਕਟਰ ਟਰੈਕਟਰ ਦੇ ਮਗਰ ਕੋਈ ਸੰਦ ਲਓ, ਠੀਕ ਹੈ ਨਾ? ਨਾ ਤਾਂ ਡਿੱਕਾਂ ਨੇ ਕੰਮ ਕਰਨਾ, ਪੈਲੀ ਉਹੀ ਆ, ਪੈਲੀ ਉਹੀ ਆ।
ਪੈਲੀ ਦਾ ਟਰੈਕਟਰ ਨੇ ਵਾਹੁਣੀ, ਡਿੱਕਾਂ ਨੇ ਥੋੜੀ ਵਾਹੁਣੀ ਹੈ।
ਹਾਂ ਹਾਂ,
ਸੋ ਬਹੁਤ ਹੀ ਵਧੀਆ ਸੁਨੇਹਾ ਦਿੱਤਾ ਹੈ ਬਾਈ ਜੀ ਨੇ, ਆਪਣੀ ਉਮਰ ਦੇ ਤਜਰਬੇ ਦੇ ਵਿੱਚੋਂ ਇਹ ਗੱਲ ਕਹੀ ਹੈ ਕਿ ਜੱਟਾਂ ਨੂੰ, ਕਿਸਾਨਾਂ ਨੂੰ ਨਵੇਂ ਟਰੈਕਟਰ ਖਰੀਦਣ ਦੀ ਬਜਾਏ ਪੁਰਾਣੇ ਟਰੈਕਟਰ ਖਰੀਦਣੇ ਚਾਹੀਦੇ ਆ। ਜਦੋਂ ਛੇ ਮਹੀਨਿਆਂ ਬਾਅਦ ਟਰੈਕਟਰ ਦੀ ਕਿਸ਼ਤ ਆਉਂਦੀ ਹੈ ਤਾਂ ਫਿਰ ਜਿਹੜਾ ਹੈਗਾ ਕਰਜ਼ਾਈ ਹੋ ਕੇ ਕਿਸਾਨ ਕੋਈ ਗਲਤ ਕਦਮ ਚੱਕਣ ਵਾਲੇ ਪਾਸੇ ਨੂੰ ਤੁਰਦਾ ਹੈ। ਸੋ ਉਸ ਤੋਂ ਬਿਹਤਰ ਹੈ ਕਿ ਅਸੀਂ ਸਬਰ ਦੇ ਨਾਲ ਥੋੜ੍ਹਾ ਖਾ ਲਈਏ, ਪਰ ਜਿਹੜਾ ਖਾਈਏ ਬੇਫਿਕਰੀ ਦਾ। ਜੇਕਰ ਅਸੀਂ ਬੇਫਿਕਰੀ ਦਾ ਖਾਣਾ ਸ਼ੁਰੂ ਕਰਾਂਗੇ ਤਾਂ ਤਾਂ ਹੀ ਜਿਹੜਾ ਸਾਡੇ ਸਮਾਜ ਦੇ ਵਿੱਚ ਜਿਹੜਾ ਹੈਗਾ ਉਹ ਸ਼ਾਂਤੀ ਰਹਿ ਸਕਦੀ ਹੈ। ਸਮਾਜ ਪਹਿਲਾਂ ਦੀ ਤਰ੍ਹਾਂ ਭਾਈਚਾਰਕ ਸਾਂਝ। ਪੁਰਾਣੇ ਸਮਿਆਂ ਦੇ ਵਿੱਚ ਇੱਕ ਦੂਜੇ ਤੋਂ ਜਿਹੜੇ ਸੰਦ ਉਧਾਰੇ ਲੈ ਕੇ ਵੀ ਵਰਤ ਲਏ ਜਾਂਦੇ ਸੀ, ਪਰ ਅੱਜ ਕੱਲ੍ਹ ਅੱਜ ਕੱਲ੍ਹ ਚਾਰ ਕਿੱਲਿਆਂ ਵਾਲਾ, ਪੰਜ ਕਿੱਲਿਆਂ ਵਾਲਾ ਕਿਸਾਨ ਵੀ ਜਿਹੜਾ ਉਹ ਕਹਿੰਦਾ ਕਿ ਮੇਰੇ ਕੋਲ ਟਰੈਕਟਰ ਹੋਵੇ। ਸੋ ਟਰੈਕਟਰ ਰੱਖਣਾ ਕੋਈ ਮਾੜੀ ਗੱਲ ਨਹੀਂ, ਪਰ ਟਰੈਕਟਰ ਨੂੰ ਆਪਦੇ ਬਜਟ 'ਚ ਰੱਖਣਾ ਬੜਾ ਜ਼ਰੂਰੀ ਹੈ ਤਾਂ ਕਿ ਉਹ ਤੁਹਾਡੇ 'ਤੇ ਬੋਝ ਨਾ ਬਣੇ। ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਕੀ ਹੈ ਜੀ ਆਪਣਾ?
ਰਮਜੀਤ ਸਿੰਘ ਜੀ।
ਪਿੰਡ ਕਿਹੜਾ ਜੀ?
ਫੇਰ ਹੋ ਗਏ ਜੀ।
ਫਿਰ ਓਕੇ। ਤੇ ਕਿੰਨੀ ਦੇਰ ਤੋਂ ਤੁਸੀਂ ਇੱਥੇ ਡੀਲਰਸ਼ਿਪ ਕਰ ਰਹੇ ਹੋ ਟਰੈਕਟਰਾਂ ਦੀ?
ਆਪਾਂ ਨੂੰ ਤਕਰੀਬਨ ਹੋ ਗਏ ਪੰਦਰਾਂ ਸਾਲ ਜੀ।
ਪੰਦਰਾਂ ਸਾਲ, ਇਹਦਾ ਮਤਲਬ ਲਗਭਗ ਦੋ ਹਜ਼ਾਰ ਸੱਤ ਅੱਠ ਤੋਂ।
ਹਾਂਜੀ ਹਾਂਜੀ, ਦੋ ਹਜ਼ਾਰ ਸੱਤ ਅੱਠ ਤੋਂ ਕਰ ਰਹੇ ਹਾਂ।
ਠੀਕ ਹੈ। ਕਿਵੇਂ ਹੈ ਟਰੈਕਟਰ ਮੰਡੀ ਦਾ ਕੀ ਹਾਲ ਹੈ?
ਟਰੈਕਟਰ ਮੰਡੀ ਇਸ ਟਾਈਮ ਤਾਂ ਵਧੀਆ ਚੱਲ ਰਹੀ ਆ। ਸੀਜ਼ਨ ਤੋਂ ਬਾਅਦ ਹੁਣ, ਪਹਿਲਾਂ ਤਾਂ ਆਫ ਸੀ ਸੀਜ਼ਨ, ਹੁਣ ਸੀਜ਼ਨ ਔਨ ਹੋ ਗਿਆ ਕਿਉਂਕਿ ਫਸਲਾਂ ਫੁਸਲਾਂ ਦਾ ਕੰਮ ਨਿਬੜ ਗਿਆ ਲੋਕਾਂ ਦਾ, ਕਣਕ ਦੀ ਪੇਮੈਂਟ ਆਉਣੀ ਸ਼ੁਰੂ ਹੋ ਗਈ ਹੈ ਅਤੇ ਹੁਣ ਅੱਜ ਕਾਫੀ ਰੁਝਾਨ ਆ ਲੋਕਾਂ 'ਚ ਟਰੈਕਟਰ ਜੋ ਚੇਂਜ ਚੂੰਜ ਕਰਨ ਦਾ। ਅੱਜ ਤਕਰੀਬਨ ਤਿੰਨ ਸੌਦੇ ਹੋ ਗਏ ਆਪਣੇ ਹਾਂਜੀ,
ਓਕੇ, ਜਾਣੀ ਦੀ ਗਾਹਕ ਆ ਰਿਹਾ ਅੱਜ, ਪਹਿਲਾਂ ਘੱਟ ਸੀ।
ਪਹਿਲਾਂ ਘੱਟ ਸੀ, ਮੰਨ ਕੇ ਅੱਜ ਤੋਂ ਪੰਦਰਾਂ ਵੀਹ ਦਿਨ ਪਿੱਛੋਂ ਪਹਿਲਾਂ ਗਾਹਕ ਘੱਟ ਆ ਰਿਹਾ ਸੀ, ਕਿਉਂਕਿ ਸਾਰੇ ਸੀਜ਼ਨ ਦੇ ਵਿੱਚ ਆਪਦਾ ਕੰਮ ਕਰ ਰਿਹਾ, ਕੋਈ ਤੂੜੀ ਸਾਂਭ ਰਿਹਾ ਸੀ, ਕੋਈ ਆਪਦੇ ਕਣਕ ਸਾਂਭ ਰਿਹਾ ਸੀ, ਇਸ ਕਰਕੇ ਗਾਹਕ ਘੱਟ ਆ ਰਿਹਾ ਸੀ।
ਤੁਹਾਡੀ ਕੋਈ ਇੱਥੋਂ ਮੰਡੀ ਦੀ ਕੋਈ ਸਮੱਸਿਆ ਜਿਹੜੀ ਤੁਸੀਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹੋ?
ਜੀ ਮੰਡੀ ਦੀ ਸਭ ਤੋਂ ਵੱਡੀ ਸਮੱਸਿਆ ਇੱਥੇ ਜਗ੍ਹਾ ਦੀ ਪ੍ਰੋਬਲਮ ਆਉਂਦੀ ਹੈ ਜੀ। ਮੰਡੀ ਸਾਰੀ ਬਿਖਰ ਗਈ ਹੈ। ਪਹਿਲਾਂ ਮੰਡੀ ਇੱਕ ਸਾਈਡ 'ਤੇ ਲੱਗਦੀ ਸੀ, ਉੱਧਰ ਜਿਹੜੇ ਲੁਧਿਆਣੇ ਰੋਡ ਤੋਂ ਅਤੇ ਮੋਗੇ ਦੇ ਰੋਡ 'ਤੇ ਜਿਹੜਾ, ਹਾਂ ਉੱਧਰ ਹਾਂ ਦਿੱਕਤ ਆ ਰਹੀ ਹੁਣ, ਕਿਉਂਕਿ ਫਲਾਈਓਵਰ ਨਿਕਲਣ ਕਾਰਨ ਕੁਛ ਮੰਡੀ ਇੱਧਰ ਚਲੀ ਗਈ, ਕੁਛ ਪਰਲੀ ਸਾਈਡ 'ਤੇ ਚਲੀ ਗਈ ਆ, ਕੁਛ ਕੋਟ ਰੋਡ 'ਤੇ ਚਲੀ ਗਈ ਆ, ਕੁਛ ਇੱਧਰ ਮੋਗਾ ਰੋਡ 'ਤੇ ਹੋ ਗਈ ਆ।
ਜਾਣੀ ਦੀ ਕਿਸਾਨਾਂ ਨੂੰ ਟਰੈਕਟਰ ਪਸੰਦ ਕਰਨ ਵਾਸਤੇ ਬਾਹਲਾ ਤੋਰਾ ਫੇਰਾ ਕਰਨਾ ਪੈਂਦਾ, ਖੱਜਲ ਖੁਆਰੀ ਬਾਹਲੀ ਹੁੰਦੀ,
ਖੱਜਲ ਖੁਆਰੀ ਥੋੜ੍ਹੀ ਜਿਹੀ ਹੋ ਜਾਂਦੀ, ਕਿਉਂਕਿ ਇੱਕ ਲਾਈਨ ਦੇ ਵਿੱਚ ਹੋਣਗੇ ਟਰੈਕਟਰ ਤਾਂ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਇੱਕ ਤਾਂ ਟਰੈਫਿਕ ਤੋਂ ਵੀ ਬਚ ਜਾਂਦਾ ਬੰਦਾ, ਨਹੀਂ ਤਾਂ ਟਰੈਫਿਕ ਦੇ ਵਿੱਚ ਲੰਘਣਾ ਵੀ ਬਹੁਤ ਔਖਾ, ਟਰਾਈ ਟਰੂਈ 'ਚ ਵੀ ਦਿੱਕਤ ਆਉਂਦੀ ਆ, ਖੁੱਲ੍ਹੀ ਜਗ੍ਹਾ ਮਿਲ ਜੇ।
ਹਾਦਸੇ ਦਾ ਵੀ ਡਰ ਰਹਿੰਦਾ ਵੀ ਵਾਰ-ਵਾਰ ਸੜਕ ਤੇ।
ਬਾਕੀ ਕਈ ਵਾਰ ਗਾਹ ਵੀ ਗਾਹਕ ਨੂੰ ਵੀ ਹੋ ਜਾਂਦਾ ਵੀ ਕਨਫਿਊਜ਼ਨ 'ਚ ਹੋ ਜਾਂਦਾ ਵੀ ਮੈਂ ਲਵਾਂ ਕਿਹੜਾ, ਕਿਉਂਕਿ ਕਿਤੇ ਉੱਧਰ ਜਾਂਦਾ, ਕਿਤੇ ਦੂਸਰੇ ਬੰਨੇ ਜਾਂਦਾ ਹੈ, ਆਹ ਦਿੱਕਤ ਆਉਂਦੀ ਹੈ।
ਬਿਲਕੁਲ ਬਿਲਕੁਲ। ਇੱਥੇ ਤੁਸੀਂ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਵੀ ਜੇ ਉਹ ਨਵੇਂ ਟਰੈਕਟਰ ਲੈਣ ਦੀ ਬਜਾਏ ਪੁਰਾਣੇ ਟਰੈਕਟਰ ਲੈ ਕੇ ਕੰਮ ਸਾਰਨ, ਕਿਉਂਕਿ ਬਹੁਤ ਜ਼ਿਆਦਾ ਬਜਟ ਦਾ ਫਰਕ ਪੈਂਦਾ, ਮੈਂ ਦੇਖਿਆ ਇੱਥੇ ਆ ਕੇ।
ਜੀ ਉਹਨੂੰ ਅੱਜ ਕੱਲ੍ਹ ਕੋਈ ਵੀ ਟਰੈਕਟਰ ਲੈਂਦੇ ਆਪਾਂ ਨੌ ਲੱਖ ਤੋਂ ਘੱਟ ਤਾਂ ਨੌਨ ਸੀ ਆਰ ਡੀ ਆਉਂਦਾ ਨਹੀਂ। ਜੇ ਸੀ ਆਰ ਡੀ ਲੈਂਦੇ ਹਾਂ ਘੱਟੋ ਘੱਟ ਬਾਰਾਂ ਚੌਦਾਂ ਲੱਖ 'ਚ ਪੈਂਦਾ। ਇਹ ਜੇ ਕਿਸਾਨ, ਛੋਟੇ ਕਿਸਾਨ ਨੇ ਲੈਣਾ, ਕੋਈ ਲੱਖ ਡੇਢ ਲੱਖ ਵਾਲਾ ਵੀ ਲੈ ਸਕਦਾ, ਕਿਸੇ ਨੇ ਤਿੰਨ ਚਾਰ ਲੱਖ ਰੁਪਈਆ ਲਾਉਣਾ ਉਹ ਲੈ ਕੇ ਵੀ ਉਹ ਲੈ ਕੇ ਵੀ ਆਪਦਾ ਕੰਮ ਸਾਰ ਸਕਦਾ। ਬਾਕੀ ਆਪਣੇ ਕੋਲ ਹੁਣ ਤਾਂ ਲੋਨ ਦੀ ਫੈਸਿਲਿਟੀ ਹੈਗੀ ਆ, ਬੈਂਕਾਂ ਨਾਲ ਟਾਈ ਅਪ ਹੈਗਾ ਲੋਨ।
ਸੈਕਿੰਡ ਹੈਂਡ ਟਰੈਕਟਰ ਤੇ ਵੀ ਲੋਨ ਮਿਲ ਜਾਂਦਾ?
ਹਾਂਜੀ, ਬਾਰਾਂ ਮਾਡਲ ਤੋਂ ਉੱਤੇ ਆਪਾਂ ਲੋਨ ਕਰਵਾ ਦਿੰਦੇ ਹਾਂ ਜੀ।
ਓ ਵੈਰੀ ਗੁੱਡ, ਵੈਰੀ ਗੁੱਡ। ਜੇ ਲੋਨ ਲੈ ਕੇ ਵੀ ਲੈਣਾ ਤਾਂ ਫਿਰ ਤਾਂ ਬਹੁਤ ਵਧੀਆ ਗੱਲ ਆ ਯਾਰ।
ਕਿਸੇ ਨੇ ਜਾਂ ਆਪਣਾ ਟਰੈਕਟਰ ਵਿੱਚ ਕਟਵਾਉਣਾ ਉਹ ਵੀ ਕੱਟ ਲਈਦਾ ਜੀ।
ਅੱਛਾ,
ਹਾਂਜੀ, ਆਪਣੇ ਕੋਲ ਸਾਰੀ ਫੈਸਿਲਿਟੀ ਹੈਗੀ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਬਾਈ ਨੇ ਕਿ ਵੀ ਜਿਹੜਾ ਕਈ ਵਾਰੀ ਆਪਾਂ ਨਵਾਂ ਟਰੈਕਟਰ ਲੈਣ ਇਸ ਕਰਕੇ ਲੈਂਦੇ ਹਾਂ ਕਿ ਉਹ ਲੋਨ 'ਤੇ ਮਿਲ ਜਾਂਦਾ, ਕਿਉਂਕਿ ਸਾਡੇ ਕੋਲ ਉਹਨਾਂ ਕੈਸ਼ ਨਹੀਂ ਹੁੰਦਾ। ਪੁਰਾਣਾ ਟਰੈਕਟਰ ਆਮ ਤੌਰ 'ਤੇ ਜੱ ਕਿਸਾਨ ਦੇ ਦਿਮਾਗ 'ਚ ਹੁੰਦਾ ਵੀ ਜੇ ਪੁਰਾਣਾ ਟਰੈਕਟਰ ਲੈਣਾ ਪਊਗਾ ਤਾਂ ਮੈਨੂੰ ਕੈਸ਼ ਲੈਣਾ ਪਊਗਾ, ਜੇ ਨਵਾਂ ਲਊਂਗਾ ਤਾਂ ਮੈਨੂੰ ਲੋਨ 'ਤੇ ਮਿਲ ਜੂਗਾ, ਉਹਦੀ ਛੇ ਮਹੀਨੇ ਕਿਸ਼ਤ ਦੇਣੀ ਪਊਗੀ। ਸੋ ਇਹ ਬਾਈ ਜੀ ਨੇ ਬੜੀ ਵਧੀਆ ਗੱਲ ਦੱਸੀ ਆ ਤੁਹਾਨੂੰ ਕਿ ਜੇਕਰ ਤੁਸੀਂ ਪੁਰਾਣਾ ਟਰੈਕਟਰ ਵੀ ਲੈਣਾ ਚਾਹੁੰਦੇ ਆ ਤਾਂ ਤੁਹਾਨੂੰ ਲੋਨ ਮਿਲ ਜਾਂਦਾ ਹੈ, ਜੇਕਰ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਚਾਹੁੰਦੇ ਆ ਤਾਂ ਉਹ ਟਰੈਕਟਰ ਵੀ ਵਿੱਚ ਕੱਟਿਆ ਜਾ ਸਕਦਾ ਹੈ। ਹੋਰ ਕੋਈ ਜਾਣਕਾਰੀ ਬਾਈ ਜੀ ਕਿਸਾਨਾਂ ਦੇ ਲਈ ਜਿਹੜੀ ਤੁਸੀਂ ਦੇਣੀ ਚਾਹੋ?
ਬਾਕੀ ਤਾਂ ਇਹੀ ਹੈ ਜੀ, ਆਪਦਾ ਜਿਸ ਹਿਸਾਬ ਨਾਲ ਕਿਸੇ ਦਾ ਬਜਟ ਆਪਦਾ ਟਰੈਕਟਰ ਲੈ ਸਕਦਾ, ਕਿਉਂਕਿ ਨਵੇਂ ਦੇ ਚੱਕਰ 'ਚ ਬਾਹਲਾ ਨਾ ਪਵੇ, ਕਿਉਂਕਿ ਉਹ ਜਲਸਾ ਮਹਿੰਗਾ ਹੀ ਪੈਂਦਾ, ਕਿਉਂ ਨੌ ਦਸ ਲੈ ਕੇ ਨੌ ਦਸ ਲੱਖ ਦਾ ਲੈ ਕੇ ਉੱਤੇ ਤਿੰਨ ਚਾਰ ਲੱਖ ਵਿਆਜ ਪੈਣਾ, ਉਹ ਬਾਰਾਂ ਤੇਰਾਂ ਲੱਖ 'ਚ ਬਣਦਾ।
ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ। ਸੋ ਬੜੀ ਕੰਮ ਦੀ ਜਾਣਕਾਰੀ ਹੈ ਕਿਸਾਨ ਵੀਰਾਂ ਲਈ ਕਿ ਸਾਨੂੰ ਨਵੇਂ ਟਰੈਕਟਰਾਂ 'ਤੇ ਖਰਚਾ ਕਰਨ ਦੀ ਬਜਾਏ, ਕਿਉਂਕਿ ਦੇਖੋ ਇੱਥੇ ਜਿਹੜੇ ਇੰਨੇ ਟਰੈਕਟਰ ਆ ਰਹੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਆ ਜਿਹੜੇ ਉਹ ਮੰਡੀ ਦੇ ਵਿੱਚ ਆਉਂਦੇ ਆ, ਸੋ ਉਹ ਵਿਕਣ ਵਾਸਤੇ ਆਉਂਦੇ ਆ। ਸੋ ਜੇਕਰ ਅਸੀਂ ਆਪਣਾ ਕੰਮ ਹੀ ਸਾਰਨਾ ਚਾਹੁੰਦੇ ਹਾਂ ਤਾਂ ਪੁਰਾਣਾ ਟਰੈਕਟਰ ਲੈ ਕੇ ਕੰਮ ਜਾ ਸਾਰਿਆ ਜਾ ਸਕਦਾ। ਜ਼ਰੂਰੀ ਨਹੀਂ ਕਿ ਵੀ ਅਸੀਂ ਨਵਾਂ ਟਰੈਕਟਰ ਲੈ ਕੇ ਹੀ ਕੰਮ ਕਰੀਏ।
ਨਾਲ ਆਪਾਂ ਕੋਈ ਸੰਦ ਵਗੈਰਾ ਲੈਣਾ, ਕੋਈ ਕੰਪਿਊਟਰ ਕਿਰਾਇਆ ਲੈਣਾ, ਕਿਸੇ ਨੇ ਕੋਈ ਹੋਰ ਸੰਦ ਲੈਣਾ, ਉਹ ਲੈ ਕੇ ਆਪਦਾ ਕੰਮ ਚਲਾ ਸਕਦਾ ਨਾਲ, ਕਿਉਂਕਿ ਨਵਾਂ ਟਰੈਕਟਰ ਲੈ ਲਿਆ ਅਤੇ ਪੈਸੇ ਨਹੀਂ ਬਚਦੇ ਮਗਰ।
ਇਹ ਵੀ ਗਾ- ਬਹੁਤ ਵਧੀਆ ਗੱਲ ਕਹੀ ਆ ਕਿ ਜੇ ਪੁਰਾਣਾ ਟਰੈਕਟਰ ਲਵਾਂਗੇ ਤਾਂ ਸਾਡੇ ਕੋਲ ਪੈਸੇ ਬਚਣਗੇ, ਫਿਰ ਅਸੀਂ ਉਹਦਾ ਕੋਈ ਸੰਦ ਲੈ ਸਕਦੇ ਹਾਂ, ਕੋਈ ਜਿਹੜਾ ਮਾਡਰਨ ਸੰਦ ਅੱਜ ਕੱਲ੍ਹ ਜਿਵੇਂ ਹੈਪੀ ਸੀਡਰ, ਕੰਪਿਊਟਰ ਕਿਰਾਏ ਵਗੈਰਾ ਜਾਂ ਹੋਰ ਉਹ ਵਧੀਆ ਵਧੀਆ ਆਧੁਨਿਕ ਜਿਹੜੇ ਉਹ ਆ ਰਹੇ ਆ ਚੀਜ਼ਾਂ, ਜਿਹੜੀਆਂ ਕਿਸਾਨ ਨੂੰ ਜਿਹੜੀਆਂ ਬੜੀਆਂ ਸਹਾਈ ਸਿੱਧ ਹੁੰਦੀਆਂ ਖੇਤੀਬਾੜੀ ਦੇ ਵਿੱਚ। ਬਹੁਤ ਬਹੁਤ ਧੰਨਵਾਦ ਬਾਈ ਜੀ।
ਬਾਈ ਧੰਨਵਾਦ ਜੀ।
ਬਲਜੀਤ ਸਿੰਘ, ਅੱਜ ਅਸੀਂ ਮੋਗੇ ਟਰੈਕਟਰ ਸੇਲ ਤੇ ਪਹੁੰਚੇ ਹਾਂ, ਜੋ ਬੁੱਗੀਪੁਰਾ ਚੌਂਕ 'ਚ ਪੁਲ ਦੇ ਨਜ਼ਦੀਕ ਟਰੈਕਟਰ ਸੇਲ ਲੱਗਦੀ ਹੈ। ਇਹ ਕਾਫੀ ਸਾਲਾਂ ਤੋਂ ਟਰੈਕਟਰ ਸੇਲ ਲੱਗਦੀ ਹੈ। ਕੁਛ ਬਾਈ ਜੀ ਟਰੈਕਟਰ ਇੱਥੇ ਖਰੀਦਣ ਆਏ ਹੈ, ਕੁਛ ਵੇਚਣ ਆਏ ਹੈ। ਤੁਹਾਡੀ ਕਿਸਾਨਾਂ ਨਾਲ ਗੱਲਬਾਤ ਕਰਵਾਵਾਂਗੇ। ਜੋ ਆਪਣੇ ਏਜੰਟ ਬਾਈ ਹੈ, ਜਿਨ੍ਹਾਂ ਨੂੰ ਜੱਟ ਬੋਲੀ 'ਚ ਦਲਾਲ ਵੀ ਕਹਿ ਦਿੰਦੇ ਆ, ਕੁਛ ਸਾਡੇ ਨਾਲ ਉਹ ਵੀ ਜੁੜੇ ਹੋਏ ਹੈ। ਇੱਕ ਅਸੀਂ ਆ ਗਿੱਦੜਬਾਹਾ ਤੋਂ ਬਾਈ ਆਏ ਆ ਟਰੈਕਟਰ ਲੈ ਕੇ, ਹਰਮੇਸ਼ਪਾਲ ਜੀ, ਉਹਨਾਂ ਨਾਲ ਤੁਹਾਡੀ ਗੱਲ ਕਰਵਾਉਣੇ ਆ। ਕੀ ਕਹਿਣਾ ਚਾਹੋਗੇ ਬਾਈ ਜੀ?
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ, ਮੈਂ ਆਪਣਾ ਟਰੈਕਟਰ ਲੈ ਕੇ ਆਇਆ ਜੀ ਸੇਲ ਵਾਸਤੇ। ਇਹ ਸੋਨਾਲੀਕਾ ਸੱਠ ਹੈ, ਵੀਹ ਮਾਡਲ ਹੈ ਅਤੇ ਇਹਨੂੰ ਮੈਂ ਸੇਲ ਕਰਨਾ ਚਾਹੁੰਦਾ, ਮੈਂ ਸੇਲ ਵਾਸਤੇ ਲੈ ਕੇ ਆਇਆ। ਅਤੇ ਮੈਨੂੰ ਪਤਾ ਲੱਗਿਆ ਸੀ ਵੀ ਇਹ ਮੰਡੀ ਕਾਫੀ ਮਸ਼ਹੂਰ ਹੈ ਇੱਥੇ ਅਤੇ ਕਾਫੀ ਜਿਹੜਾ ਕਾਰੋਬਾਰ ਹੈਗਾ, ਅਤੇ ਮੈਂ ਗਿੱਦੜਬਾਹਾ ਤੋਂ ਹਾਂ। ਮੇਰੇ ਕੋਲ ਬਹੁਤ ਸੋਹਣਾ ਟਰੈਕਟਰ ਹੈ ਇਹ, ਮੈਂ ਸੇਲ ਕਰਨਾ। ਮੇਰੇ ਕੋਲ ਦੋ ਤਿੰਨ ਟਰੈਕਟਰ ਹੈ, ਤਾਂ ਵੀਹ ਮਾਡਲ ਹੈ ਇਹ, ਸੋਨਾਲੀਕਾ ਸੱਠ ਚੇਂਜਰ ਵਾਲਾ ਹੈ।
ਪਹਿਲੀ ਵਾਰ ਆਏ ਹੋ ਬਾਈ ਜੀ?
ਹਾਂਜੀ, ਮੈਂ ਸਰ ਪਹਿਲੀ ਵਾਰੀ ਆਇਆ, ਮੈਂ ਸੁਣ ਕੇ ਆਇਆ ਸੀਗਾ ਅਤੇ ਕਾਫੀ ਹੈਗਾ ਕਾਰੋਬਾਰ ਇੱਥੇ ਵਧੀਆ।
ਤੁਹਾਡੀ ਗੱਲ ਕਰਵਾਵਾਂਗੇ ਜੋ ਬਾਈ ਲਾਭ ਸਿੰਘ ਜੀ ਕੋਠਾ ਗੁਰੂ ਤੋਂ ਹੈ, ਉਹ ਟਰੈਕਟਰਾਂ ਦਾ ਇੱਥੇ ਲੈਣ ਦੇਣ ਜੋ ਸੌਦੇ ਵਿੱਚ ਹੋ ਕੇ ਕਰਵਾਉਂਦੇ ਆ, ਕਮਿਸ਼ਨ ਦਾ ਕੰਮ ਕਰਦੇ ਬਾਈ ਲਾਭ ਸਿੰਘ ਜੀ, ਉਹ ਤੁਹਾਨੂੰ ਜਾਣਕਾਰੀ ਦੇਣਗੇ ਮੰਡੀ ਬਾਰੇ। ਲਾਭ ਸਿੰਘ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹਾਂਜੀ ਬਾਈ, ਦੋ ਹਜ਼ਾਰ ਪੰਜ ਤੋਂ ਮੰਡੀ ਲਾਉਣਾ ਇੱਥੇ।
ਅੱਛਾ ਜੀ, ਤੁਸੀਂ ਦੋ ਹਜ਼ਾਰ ਪੰਜ ਤੋਂ ਆ ਰਹੇ ਹੋ?
ਹਾਂਜੀ ਹਾਂਜੀ, ਪਿੰਡ ਕੋਠਾ ਗੁਰੂ ਕਾ, ਭਗਤੇ ਭਾਈ ਦੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮੰਡੀ ਦੋ ਹਜ਼ਾਰ ਪੰਜ ਤੋਂ ਲੱਗਦੀ ਕਿ ਉਦੋਂ ਪਹਿਲਾਂ ਤੋਂ?
ਨਹੀਂ ਜੀ, ਉਦੋਂ ਪਹਿਲਾਂ ਦੀ ਲੱਗਦਾ, ਅਸੀਂ ਦੋ ਹਜ਼ਾਰ ਪੰਜ ਤੋਂ ਆਉਣੇ ਜੀ।
ਇਹ ਬਾਈ ਜੀ ਕੀ ਹਿਸਾਬ ਕਿਤਾਬ ਹੁੰਦਾ ਹੈ ਵੀ ਕਿਵੇਂ ਸੌਦਾ ਹੁੰਦਾ ਜੀ, ਕੀ ਗੱਲਬਾਤ ਹੁੰਦੀ ਹੈ, ਕਿਵੇਂ ਪੈਸਿਆਂ ਦਾ ਲੈਣ ਦੇਣ ਹੁੰਦਾ, ਤੁਸੀਂ ਕੀ ਲੈਂਦੇ ਹੋ, ਵਿਸਤਾਰ 'ਚ ਜਾਣਕਾਰੀ ਦਿਓ ਬਾਈ ਜੀ।
ਅਸੀਂ ਬਾਈ ਜੀ ਇੱਕ ਪਰਸੈਂਟ ਕਮਿਸ਼ਨ ਲੈਂਦੇ ਹਾਂ, ਕਿੰਨਾ ਵੀ ਕਿੰਨੇ ਦਾ ਵੀ ਸੌਦਾ ਹੋਵੇ ਇੱਕ ਪਰਸੈਂਟ ਦੇ ਹਿਸਾਬ ਨਾਲ, ਅਤੇ ਬਾਕੀ ਬਿਆਨਾ ਲੈ ਲੈਂਦੇ ਹਾਂ ਦਸ ਹਜ਼ਾਰ ਦੇ, ਵੀਹ ਹਜ਼ਾਰ ਦੇ ਟਰੈਕਟਰ ਮਗਰ, ਅਤੇ ਹਫ਼ਤੇ ਪਿੱਛੋਂ ਪੇਮੈਂਟ ਲੈਣੀ ਹੁੰਦੀ ਹੈ।
ਇਹ ਜ਼ਿੰਮੇਵਾਰੀ ਹੋ ਜਾਂਦੀ ਹੈ ਜੀ ਕਿਸੇ ਦੀ?
ਹਾਂਜੀ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੁੰਦੀ ਜੀ ਸਾਡੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਅੱਜ ਸਹਿਜਪਾਲ ਸਿੰਘ ਆ ਜੀ, ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਜੀ। ਠੀਕ ਆ, ਅੱਜ ਆਪਾਂ ਮੋਗੇ ਮੰਡੀ 'ਤੇ ਖੜ੍ਹੇ ਆ ਜੀ। ਆਪਣਾ ਟਰੈਕਟਰਾਂ ਦਾ ਕੰਮ ਆ ਜੀ ਲੈ ਕੇ ਸੇਲ ਪਰਚੇਜ ਦਾ। ਤਾਂ ਅੱਜ ਦੋ ਟਰੈਕਟਰ ਲੈ ਕੇ ਆਏ ਆ ਜੀ ਅਸੀਂ। ਇੱਕ ਤਾਂ ਅਰਜਨ ਪੰਜ ਸੌ ਪਚਵੰਜਾ ਗਾ, ਨੌ ਮਾਡਲ ਆ ਜੀ ਅਤੇ ਵਧੀਆ ਕੰਡੀਸ਼ਨ 'ਚ ਆ। ਟਾਇਰ ਐਮ ਆਰ ਐਫ ਦਾ ਚੌਕੜਾ, ਚਾਰੇ ਐਮ ਆਰ ਐਫ ਦੇ ਟਾਇਰ ਹੈਗੇ ਜੀ। ਸਾਰਾ ਰੀਜਨਲ ਟਰੈਕਟਰ ਅਤੇ ਵਾਹ ਕੇ ਚਲਾ ਕੇ ਜਿਵੇਂ ਮਰਜ਼ੀ ਚੈੱਕ ਕਰਕੇ ਆਪਦੀ ਤਸੱਲੀ ਕਰਕੇ ਲਿਜਾ ਸਕਦਾ ਬੰਦਾ। ਅਤੇ ਪੀ ਬੀ ਦਸ ਲੁਧਿਆਣਾ ਨੰਬਰ ਆ ਜੀ। ਠੀਕ ਆ ਜੀ, ਫਸਟ ਓਨਰ ਹੈਗਾ, ਪਹਿਲੇ ਹੀ ਨਾਂ ਹੈਗਾ ਟਰੈਕਟਰ ਅਤੇ ਇਹਦਾ ਰੇਟ ਹੈਗਾ ਜੀ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ। ਹਾਂ ਆ ਅਰਜਨ ਦਾ ਜੀ, ਅਰਜਨ ਪੰਜ ਸੌ ਪਚਵੰਜਾ ਦਾ। ਅਤੇ ਟਰੈਕਟਰ ਜਾਣੀ ਦੀ ਮੌਕੇ 'ਤੇ ਮਾਣ ਤਾਣ ਕਰ ਦਿਆਂਗੇ। ਅਤੇ ਇੱਕ ਦੋ ਸੌ ਪੈਂਹਠ ਆ ਜੀ, ਦੋ ਹਜ਼ਾਰ ਮਾਡਲ, ਪੀ ਬੀ ਉੱਨੀ ਬਰਨਾਲੇ ਦਾ ਨੰਬਰ ਹੈ ਜੀ। ਠੀਕ ਆ, ਅਤੇ ਪੂਰਾ ਸਾਫ ਟਰੈਕਟਰ ਆ ਜੀ, ਐਮ ਆਰ ਐਫ ਦੇ ਟਾਇਰ ਹੈਗੇ।
ਤੇ ਇਹ ਟਰੈਕਟਰ ਦਾ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈਗਾ ਜੀ। ਟਾਇਰ ਮੂਹਰਲੇ ਅੱਸੀ ਪਰਸੈਂਟ ਆ ਜੀ, ਮਗਰਲੇ ਸੱਠ ਪੈਂਹਠ ਪੈਸੇ ਟਾਇਰ ਆ ਜੀ ਐਮ ਆਰ ਐਫ ਦੇ। ਤੇ ਇਹ ਟਰੈਕਟਰ ਯਾਨੀ ਦੀ ਆਪਾਂ ਦੇ ਦਿਆਂਗੇ ਜੀ ਇੱਕ ਲੱਖ ਅੱਸੀ ਪਚਾਸੀ ਹਜ਼ਾਰ ਦੇ ਵਿੱਚ ਵਿੱਚ। ਹਾਂਜੀ ਹਾਂ, ਠੀਕ ਆ ਵੀਰ ਜੀ, ਧੰਨਵਾਦ ਜੀ।
ਧੰਨਵਾਦ ਜੀ।